ਹਾਂਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਹੋ? ਤੇ ਪਹਿਲਾਂ ਤਾਂ ਬਾਈ ਜੀ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਆਪਾਂ ਆਏ ਆ ਹੈਪੀ ਸੀਡਰ ਵਾਲੀ ਕਣਕ ਤੇ ਨਾ, ਜਿਹੜੀ ਤੁਹਾਨੂੰ ਬੀਜਣ ਵੇਲੇ ਆਪਾਂ ਪਹਿਲਾਂ ਦਿਖਾਈ ਸੀਗੀ, ਸ਼ਰਮਾ ਜੀ ਨੇ ਬੀਜੀ ਸੀ ਇਹ। ਹਾਂਜੀ ਸ਼ਰਮਾ ਜੀ, ਠੀਕ ਹੋ?
ਹਾਂਜੀ, ਠੀਕ ਠਾਕ। ਦੋਸਤੋ, ਕਣਕ ਵਧੀਆ।
ਤੇ ਕਿਵੇਂ ਆ ਫਿਰ ਕਣਕ ਤੁਹਾਡੀ ਇਹ ਹੁਣ?
ਦੋਸਤੋ, ਅੱਜ ਆਪਾਂ ਖੜੇ ਹਾਂ ਉਸ ਕਣਕ ਦੇ ਵਿੱਚ ਜਿਹੜੀ ਆਪਾਂ ਪਰਾਲੀ ਨੂੰ ਬਿਨਾਂ ਅੱਗ ਲਾਏ ਹੈਪੀ ਸੀਡਰ ਨਾਲ ਕਣਕ ਦੀ ਬਿਜਾਈ ਕੀਤੀ ਸੀਗੀ।
ਹਾਂ ਸਹੀ ਗੱਲ ਆ ਬਾਈ।
ਉਸ ਉਸ ਟਾਈਮ ਲੱਗ ਰਿਹਾ ਸੀ ਵੀ ਇੰਨੀ ਜ਼ਿਆਦੀ ਪਰਾਲੀ ਹੈ, ਵੀ ਇੰਨੀ ਜ਼ਿਆਦੀ ਪਰਾਲੀ ਦੇ ਵਿੱਚ ਕਣਕ ਕਿਹੜੀ ਕਣਕ ਹੋਊਗੀ।
ਵੀ ਕਿਹੜੀ ਕਣਕ ਹੋਊ ਨਾ? ਹੂੰ
ਉਦੋਂ ਸਾਰਿਆਂ ਨੂੰ ਜਸ ਤੈਨੂੰ ਵੀ ਲੱਗ ਰਿਹਾ ਸੀ ਨਾ ਵੀ ਇਹ ਕੀ ਕਰੀ ਜਾਂਦੇ ਹੋ।
ਲੱਗਦਾ ਸੀ ਬਾਈ, ਲੱਗਦਾ ਸੀ। ਹੂੰ
ਆਪਾਂ ਉਹ ਤੁਸੀਂ ਪਿਛਲੀ ਵੀਡੀਓ ਦੇਖ ਸਕਦੇ ਹੋ, ਜਿਹੜੀ ਕੰਬਾਈਨ ਦੀ ਬੈਕ ਸਾਈਡ ਵਾਲੀ ਲਿੱਦ ਹੁੰਦੀ ਹੈ, ਉਹ ਆਪਾਂ ਖਿਲਾਰ ਕੇ ਕਲ ਹਾਂ ਅਲੱਗ ਜੰਤਰ ਬਣਾਇਆ ਸੀਗਾ, ਉਹਦੇ ਨਾਲ ਖਿਲਾਰ ਕੇ ਫਿਰ ਆਪਾਂ ਹੈਪੀ ਸੀਡਰ ਨਾਲ ਬਿਜਾਈ ਕੀਤੀ ਸੀਗੀ।
ਖਲਾਰ ਕੇ ਡੰਡੇ ਨਾਲ, ਹਾਂ ਉਹ ਵੀਡੀਓ ਆਪਾਂ ਸਾਰੀਆਂ ਪਿੱਛੇ ਪਾਈਆਂ ਹੋਈਆਂ ਨੇ।
ਹਾਂ, ਉਹ ਆਪਣੀ ਕਣਕ ਦੀ ਬਿਜਾਈ ਹੈਗੀ ਸੀ ਗਿਆਰਾਂ ਨਵੰਬਰ ਦੀ, ਗਿਆਰਾਂ ਨਵੰਬਰ ਦੀ, ਅੱਜ ਹੋ ਗਈ ਤੇਰਾਂ ਜਨਵਰੀ।
ਗਿਆਰਾਂ ਨਵੰਬਰ ਦੀ ਬਾਈ, ਤੇਰਾਂ ਜਨਵਰੀ, ਦੋ ਮਹੀਨੇ ਹੋ ਗਏ ਬਾਈ, ਦਿਨਾਂ ਦੀ ਹੋ ਗਈ, ਸੱਠ ਦਿਨਾਂ ਦੀ ਹੋ ਗਈ।
ਹਾਂ, ਲਗਭਗ ਦੋ ਮਹੀਨੇ ਹੋ ਗਏ, ਦੋ ਮਹੀਨੇ। ਇਹ ਆ ਉਹ ਦੋ ਮਹੀਨਿਆਂ ਦੀ ਕਣਕ। ਕਿਸਾਨ ਵੀਰੋ, ਤੁਸੀਂ ਦੇਖ ਸਕਦੇ ਹੋ ਕੋਈ ਵੀ ਦਿੱਕਤ ਨਹੀਂ ਲੱਗ ਰਹੀ ਕਣਕ ਦੇ ਵਿੱਚ।
ਇਹ ਬਾਈ ਹੁਣ ਤਾਂ ਲੱਗਦੀ ਨਹੀਂ ਯਾਰ ਵੀ ਹੈਪੀ ਸੀਡਰ ਵਾਲੀ ਕਣਕ ਆ ਕੋਈ ਦੇਖਣ ਚ ਨਾ।
ਹਾਂ, ਤੁਹਾਡੇ ਸਾਹਮਣੇ ਆ, ਬਿਲਕੁਲ ਉਹੀ ਖੇਤ ਆ, ਬਿਲਕੁਲ ਉਹੀ ਜਗ੍ਹਾ ਤੇ ਖੜੇ ਆ।
ਚੈੱਕ ਕਰ ਲਓ
ਆਹ ਤੁਸੀਂ ਚੈੱਕ ਕਰ ਸਕਦੇ ਹੋ ਪਿੱਛੇ ਪਾਈਪਲਾਈਨ ਵਾਲੇ ਬੋਰਡ, ਉਹ ਵੀਡੀਓ 'ਚ ਵੀ ਤੁਹਾਨੂੰ ਦਿਖਣਗੇ।
ਬੋਰਡ, ਹਾਂ ਉਹੀ ਨਿਸ਼ਾਨ। ਸਹੀ ਗੱਲ ਆ ਬਾਈ।
ਇਹ ਆਪਣਾ ਚਾਰ ਕਿੱਲਿਆਂ ਦਾ ਪੂਰਾ ਪਲਾਂਟ ਸੀਗਾ, ਉਹਦੇ ਬਿਲਕੁਲ ਆਪਾਂ ਸੈਂਟਰ 'ਚ ਖੜੇ ਆ।
ਹੂੰ ਇਹ ਬਸ ਥੋੜਾ ਥੋੜਾ ਮਿਲਾ ਸ਼ਰਮਾ ਕਰਚੇ ਤਾਂ ਪਤਾ ਲੱਗਦਾ ਨਹੀਂ, ਤਾਂ ਦੱਦੇ ਲਿੱਦ ਲੁੱਦ ਸਾਰਾ ਕੁਝ ਖਤਮ ਹੀ ਹੋ ਗਿਆ।
ਇਸ ਹਾਂ, ਕਰਚੇ ਵੀ ਬਸ ਜਿਵੇਂ ਹੁਣ ਇੱਕ ਪਾਣੀ ਲੱਗਿਆ ਸੀ, ਉਸ ਤੋਂ ਬਾਅਦ ਚਲੋ ਬਾਰਿਸ਼ ਪੈ ਗਈ, ਕਰਚੇ ਵੀ ਥੱਲੇ ਬੈਠੀ ਜਾਂਦੇ ਨੇ, ਹੌਲੀ ਹੌਲੀ ਬੈਠੀ ਜਾਂਦੇ ਨੇ।
ਹੂੰ ਹੂੰ ਸਹੀ ਗੱਲ।
ਜਿਹੜੀ ਉਹ ਸਾਰੀ ਪਰਾਲੀ ਸੀਗੀ, ਆਹ ਦੇਖੋ ਨੀਚੇ ਦਿਖਾ ਦਿੰਦੇ ਆਪਾਂ, ਸਾਰੀ ਉਵੇਂ ਹੀ ਪਰਾਲੀ ਦੇਖੋ ਥੱਲੇ ਬੈਠ ਗਈ।
ਹਾਂਜੀ,
ਇਹ ਦੇਖੀ, ਆਹ ਦੇਖੋ ਇੰਨੀ ਜ਼ਿਆਦੀ ਪਰਾਲੀ ਸੀਗੀ, ਆਹ ਦੇਖੋ ਇੰਨੀ ਇੰਨੀ ਮੋਟੀ ਪਰਾਲੀ, ਲਗਭਗ ਮੰਨ ਕੇ ਚੱਲੋ ਯਾਰ ਅੱਧੀ ਅੱਧੀ ਗਿੱਠ ਜਾਂ ਗਿੱਠ ਗਿੱਠ ਮੋਟਾਈ ਪਰਾਲੀ ਦੀ ਬਿਲਕੁਲ ਥੱਲੇ ਬਹਿ ਗਈ।
ਤੇ ਸ਼ਰਮਾ ਜੀ ਇਹਦੇ ਵਿੱਚ ਕੋਈ ਦਿੱਕਤ ਆਈ ਤੁਹਾਨੂੰ ਕਣਕ ਦੇ ਵਿੱਚ?
ਦਿੱਕਤ ਦਿੱਕਤ ਕੋਈ ਨਹੀਂ ਆਈ, ਕਣਕ ਬਹੁਤ ਵਧੀਆ ਸਟਾਰਟਿੰਗ ਤੇ।
ਅੱਛਾ।
ਇਸ ਵਾਰ ਚਲੋ ਆਪਾਂ ਬੀਜਦੇ ਪਹਿਲਾਂ ਵੀ ਸੀਗੇ, ਸਟਾਰਟਿੰਗ ਤੇ ਸਾਨੂੰ ਵੀ ਲੱਗਿਆ ਯਾਰ ਕਿਤੇ ਨਾ ਕਿਤੇ ਨਾ ਕਣਕ ਕਮਜ਼ੋਰੀ ਲੱਗ ਰਹੀ ਹੈ, ਪਤਾ ਨਹੀਂ ਕਿਉਂ, ਪਤਾ ਨਹੀਂ ਇਸ ਵਾਰ ਕੀ ਹੋਇਆ ਨਾ, ਗਰਮੀ ਪੈ ਗਈ ਜ਼ਿਆਦੀ।
ਹੂੰ ਹੂੰ ਅੱਛਾ। ਹੂੰ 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 ਹੂੰ
ਇੱਕ ਪਤਾ ਕੀ ਸੀ ਇਹਦੇ ਵਿੱਚ ਨਾ, ਬੱਤਰ ਥੋੜਾ ਖੁਸ਼ਕ ਹੋ ਗਿਆ, ਸਾਡੇ ਤੋਂ ਵੀ ਖੁਸ਼ਕ ਹੋ ਗਿਆ, ਪਤਾ ਨਹੀਂ ਲੱਗਿਆ ਵੀ ਹੋ ਗਿਆ ਖੁਸ਼ਕ, ਪਤਾ ਨਹੀਂ ਬੀਜਣ 'ਚ ਦੋ ਚਾਰ ਦਿਨ ਲੇਟ ਹੋ ਗਏ, ਉਹ ਖੁਸ਼ਕ ਬਿਜਾਈ ਕਰਕੇ ਇੱਕ ਪਰਾਲੀ ਜ਼ਿਆਦੀ ਸੀਗੀ।
ਖੁਸ਼। ਅੱਛਾ ਅੱਛਾ ਅੱਛਾ,
ਸਟਾਰਟਿੰਗ ਤੇ ਐਂ ਲੱਗਿਆ ਵੀ ਕਣਕ ਉਨੀ ਖੁੱਲੀ ਨਹੀਂ।
ਠੀਕ ਹੈ। ਤੁਹਾਨੂੰ ਲੱਗਿਆ ਥੋੜਾ ਡਾਊਨ ਰਹੀ।
ਹਾਂ, ਥੋੜਾ ਲੱਗਿਆ ਵੀ ਸਾਨੂੰ ਵੀ ਲੱਗਿਆ ਵੀ ਯਾਰ ਵੀ ਕੋਈ ਨਾ ਕੋਈ ਕਮੀ ਰਹਿ ਗਈ, ਪਰ ਹੁਣ ਦੇਖ ਕੇ ਹੁਣ ਆਪਾਂ ਚਲੋ ਦਸ ਪੰਦਰਾਂ ਦਿਨ ਬਾਹਰ ਗਏ ਹੋਏ ਸੀਗੇ, ਆ ਕੇ ਕਣਕ ਦੇਖੀ, ਮਨ ਖੁਸ਼ ਹੋ ਗਿਆ ਕਣਕ।
ਹੂੰ ਵੀ ਸਹੀ ਹੈ ਵੀ ਜਿਵੇਂ ਤੁਸੀਂ ਸੋਚਦੇ ਸੀ ਕਮੀ ਰਹਿ ਗਈ ਉਹ ਹੈ ਨਹੀਂ।
ਹਾਂ, ਆਪਣੇ ਉਹ ਹੈ ਨਹੀਂ ਗੀ।
ਹੂੰ
ਉਹਦਾ ਆਪਾਂ ਕਮੀਆਂ ਇਸ ਬਾਰੇ ਦੱਸ ਰਹੇ ਵੀ ਕਮੀ ਕੀ ਆਈ, ਵੀ ਬੱਤਰ ਥੋੜਾ ਜਿਹਾ ਵੱਧ ਹੋਣਾ ਚਾਹੀਦਾ, ਬੱਤਰ ਥੋੜਾ ਜਿਹਾ ਘੱਟ ਸੀ, ਗਿੱਲਾ ਬੱਤਰ ਹੋਣਾ ਚਾਹੀਦਾ ਪੂਰੀ ਗਿੱਲ, ਹਾਂ ਗਿੱਲ ਹੋਣੀ ਚਾਹੀਦੀ ਹੈ।
ਗਿੱਲਾ।
ਉਹਦੇ ਵਿੱਚ ਨਾ ਕਣਕ ਫਿਰ ਮਤਲਬ ਪਹਿਲੀ ਫਟਾਰ ਜਲਦੀ ਕਰ ਜਾਂਦੀ ਹੈ।
ਤੇ ਨਾ ਇੱਕ ਬਾਈ ਐਤਕੀ ਕਣਕਾਂ ਦੇ ਆਪਾਂ ਪਹਿਲਾਂ ਵੀਡੀਓ ਪਾਈ ਸੀ, ਸੁੰਡ ਦੀ ਬਹੁਤ ਪ੍ਰੋਬਲਮ ਆਈ ਸੀਗੀ। ਕਹਿੰਦੇ ਸੀ ਲੋਕਾਂ ਨੂੰ ਸੁੰਡ ਦੀ ਵੀ ਹੈਪੀ ਸੀਡਰ ਵਾਲੀ ਕਣਕ ਨਹੀਂ ਕਾਮਯਾਬ ਹੋਣੀ, ਵੀ ਸੁੰਡ ਦੀ ਬਹੁਤ ਪ੍ਰੋਬਲਮ ਆਊਗੀ।
ਸੁੰਡੀ ਦੀ ਪ੍ਰੋਬਲਮ ਜਸ ਬਹੁਤ ਆਈ ਸੀ ਜ਼ਿਆਦਾ।
ਹੂੰ।
ਪਰ ਦੇਖੋ ਆਪਣਾ ਆਪਣੇ ਜਿੰਨੀ ਪਰਾਲੀ ਤਾਂ ਕਿਸੇ ਖੇਤ 'ਚ ਹੈ ਨਹੀਂ ਸੀ ਨਾ, ਕਿਸੇ ਖੇਤ 'ਚ ਵੀ ਨਹੀਂ ਇੰਨੀ ਪਰਾਲੀ ਹੋਣੀ, ਬਹੁਤ ਜ਼ਿਆਦਾ ਪਰਾਲੀ ਸੀ।
ਨਹੀਂ ਹੈਗੀ ਬਾਈ।
ਮੈਂ ਕਹਿੰਦਾ ਕਿ ਬਿਲਕੁਲ ਵੀ ਸੁੰਡੀ ਦੀ ਸ਼ਿਕਾਇਤ ਨਹੀਂ ਆਈ। ਸੁੰਡੀ ਦੀ ਸ਼ਿਕਾਇਤ ਜਿੱਥੇ ਆਪਾਂ ਪਰਾਲੀ ਨੀਚੇ ਵਾਹ ਕੇ ਬੀਜੀ ਹੈ, ਸ਼ਾਇਦ ਸੁਪਰ ਸੀਡਰ 'ਚ ਆਈ ਹੈ ਕਿਤੇ ਨਾ ਕਿਤੇ, ਕਈਆਂ ਦੇ ਆਈ ਹੈ।
ਹੈਪੀ ਹਾਂ ਸੁਪਰ ਸੀਡਰ ਵਾਲੀ ਆ। ਹਾਂ ਹਾਂ।
ਚਲੋ ਆਪਾਂ ਸੁਪਰ ਸੀਡਰ ਨਾਲ ਬੀਜੀ ਸੀਗੀ, ਆਪਣੇ ਏਰੀਏ 'ਚ ਨਹੀਂ ਆਈ, ਆਪਣੇ ਖੇਤ 'ਚ ਵੀ ਤੇ ਆਪਣੇ ਨਾਲ ਦੇ ਏਰੀਏ 'ਚ ਵੀ ਨਹੀਂ ਆਈ, ਬਹੁਤ ਘੱਟ ਆਈ ਹੈ ਜੇ ਕਿਸੇ ਦੀ ਆਈ ਹੈ।
ਹੂੰ। ਬਹੁਤ ਘੱਟ ਹੈ, ਬਹੁਤ ਘੱਟ ਆ ਵੀਰੇ ਆਪਣੇ ਤਾਂ। ਹੂੰ ਹੂੰ।
ਤੇ ਹੈਪੀ ਸੀਡਰ ਵਾਲੀ ਕਣਕ ਦੇ ਵਿੱਚ ਤਾਂ ਬਿਲਕੁਲ ਵੀ ਸੁੰਡੀ ਦੀ ਸ਼ਿਕਾਇਤ ਬਿਲਕੁਲ ਵੀ ਨਹੀਂ ਆਈ।
ਕੋਈ ਦਿੱਕਤ ਹੀ ਨਹੀਂ।
ਬਹੁਤ ਟੌਪ ਦੀ ਕਣਕ ਖੜੀ ਹੈ। ਦੇਖੋ ਹੁਣ ਵੱਟਾਂ ਤੇ ਹਲਕਾ ਫੁਲਕਾ ਗੁੱਲੀ ਡੰਡਾ ਜਾਂ ਪਾਲਕ ਦੀ ਸ਼ਿਕਾਇਤ ਹੈਗੀ ਹੈ। ਖੇਤ ਦੇ ਤੁਸੀਂ ਵਿੱਚ ਦੇਖ ਲਓ, ਕਿਤੇ ਕੋਈ ਗੁੱਲੀ ਡੰਡਾ ਨਹੀਂ ਹੈਗਾ, ਕਿਤੇ ਕੋਈ ਹੋਰ ਪਾਲਕ, ਬਾਥੂ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨਦੀਨ ਖੇਤ ਦੇ ਵਿੱਚ ਹੈ ਨਹੀਂ।
ਠੀਕ ਹੈ। ਹੂੰ ਹੂੰ। ਕਿਸੇ ਨਦੀਨ ਦੀ ਕੋਈ ਦਿੱਕਤ ਨਹੀਂ।
ਹਾਂ, ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਹੈਗੀ। ਦੇਖੋ ਪਰਾਲੀ ਉਵੇਂ ਹੀ ਪਈ ਹੈ ਖੇਤ ਦੇ ਵਿੱਚ, ਨੀਚੇ ਹੌਲੀ ਹੌਲੀ ਪਾਣੀ ਲੱਗੀ ਜਾਂਦਾ, ਸਾਰੀ ਨੀਚੇ ਦਬੀ ਜਾਂਦੀ ਹੈ।
ਠੀਕ ਹੈ, ਠੀਕ ਹੈ। ਹੂੰ ਹੂੰ।
ਕਣਕ ਦੀ ਬਹੁਤ ਚੰਗੀ ਗਰੋਥ ਹੈ।
ਠੀਕ ਹੈ।
ਆਪਾਂ ਨੂੰ ਕੋਈ ਐਕਸਟਰਾ ਇਹਦੇ ਵਿੱਚ ਮਤਲਬ ਤਾਕਤ ਵਾਲੀ ਕੋਈ ਸਪਰੇਅ ਨਹੀਂ ਕਰਨੀ ਪਈ। ਸ਼ੁਰੂ ਤੇ ਲੱਗਦਾ ਸੀ ਜਿਵੇਂ ਨਾ ਮੌਸਮ ਹੋ ਗਿਆ ਖੁਸ਼ਕ, ਜਦੋਂ ਆਪਾਂ ਇਹਨੂੰ ਰੇਹ ਦਿੱਤੀ ਐ ਲੱਗਦਾ ਸੀ ਯਾਰ ਪਰਾਲੀ ਦੇ ਉੱਪਰ ਹੀ ਰੇਹ ਪਈ ਜਾਂਦੀ ਹੈ ਨਾ।
ਬਾਈ ਜਿਵੇਂ ਤੁਸੀਂ ਦੱਸਿਆ ਤੁਹਾਡੀ ਕਣਕ ਸੱਠ ਦਿਨਾਂ ਦੀ ਹੋ ਗਈ ਨਾ, ਇਹ 'ਚ ਯੂਰੀਆ ਕਿੰਨੀ ਲਾਤੀ ਤੁਸੀਂ?
ਸੱਠ ਦਿਨ ਦੀ ਹੋ ਗਏ। ਯੂਰੀਆ ਵੀਰੇ ਤਿੰਨ ਗੱਟੇ ਲਾਤੇ ਪੂਰੇ।
ਪੂਰੇ ਤਿੰਨ ਗੱਟੇ ਲਾਤੇ।
ਹਾਂ, ਤਿੰਨ ਗੱਟੇ ਲਾਤੇ।
ਠੀਕ ਹੈ।
ਹਾਂ, ਤੀਸਰੇ ਗੱਟੇ ਦੀ ਕੋਈ ਐ ਲੱਗਦਾ ਨਹੀਂ ਸੀ ਵੀ ਜ਼ਰੂਰਤ ਹੈ। ਸ਼ੁਰੂ ਤੇ ਲੱਗਦਾ ਸੀਗਾ ਵੀ ਆਪਾਂ ਨੂੰ ਯਾਰ ਇਹਦਾ ਐ ਨਹੀਂ ਤਾਂ ਚਾਰ ਗੱਟੇ ਨਾ ਪਾਉਣੇ ਪੈ ਜਾਣ। ਕਾਰਨ ਕੀ ਸੀਗਾ ਪਤਾ ਨਹੀਂ ਨਾ, ਉਹ ਰੇਹ ਥੋੜ੍ਹਾ ਜਿਹਾ ਲੇਟ ਕੰਮ ਕਰਦੀ ਹੈ, ਪਰਾਲੀ ਦੇ ਉੱਪਰ ਪਈ ਰਹਿੰਦੀ ਹੈ, ਉਹ ਵੀ ਮੌਸਮ ਜ਼ਿਆਦਾ ਖੁਸ਼ਕ ਹੋਣ ਕਰਕੇ।
ਹੂੰ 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 ਹੂੰ।
ਜੇ ਇੱਕ ਜਿਹਦਾ ਆਪਾਂ ਜਿਹੜਾ ਇਹਦੇ ਵਿੱਚ ਨਾ ਦਸ ਕਿਲੋ ਦਾ ਛਿੱਟਾ ਦਿੱਤਾ ਸੀਗਾ, ਮੌਸਮ ਜ਼ਿਆਦਾ ਖੁਸ਼ਕ ਹੋਣ ਕਰਕੇ ਉਹਦੀ ਬਿਜਾਈ ਥੋੜ੍ਹੀ ਘੱਟ ਹੋਈ।
ਠੀਕ ਹੈ। ਅੱਛਾ।
ਆਪਣਾ ਦੂਸਰਾ ਖੇਤ ਉੱਪਰ ਵਾਲੀ ਸਾਈਡ, ਉਹਦੇ ਵਿੱਚ ਬੱਤਰ ਬਹੁਤ ਗਿੱਲਾ ਸੀਗਾ, ਉਹਦੇ ਵਿੱਚ ਆਪਾਂ ਕੰਬਾਈਨ ਦੀ ਜਿਹੜੀ ਬੈਕ ਸਾਈਡ ਦੀ ਲਿੱਦ ਸੀ ਉਹਨੂੰ ਉਹਨੂੰ ਅੱਗ ਲਾ ਕੇ ਬਿਜਾਈ ਕੀਤੀ ਸੀਗੀ।
ਹੂੰ ਹੂੰ ਹੂੰ। ਠੀਕ ਹੈ, ਠੀਕ ਹੈ। ਅੱਛਾ।
ਪਰਾਲੀ ਉਹਦੇ ਵਿੱਚ ਬਹੁਤ ਜ਼ਿਆਦਾ ਸੀਗਾ, ਮੁੱਛਲ ਝੋਨੇ ਦੀ ਪਰਾਲੀ ਸੀਗੀ, ਬਹੁਤ ਜ਼ਿਆਦਾ ਸੀ। ਪਰ ਜਿਹੜਾ ਆਹ ਆਪਣਾ ਚਾਰ ਕਿੱਲਿਆਂ ਦਾ ਪਲਾਂਟ ਸੀਗਾ, ਇਹਦੇ ਵਿੱਚ ਆਪਾਂ ਬਿਲਕੁਲ ਵੀ ਅੱਗ ਮਤਲਬ ਖੇਤ ਦੇ ਵਿੱਚ ਟੱਚ ਨਹੀਂ ਕੀਤੀ।
ਹੂੰ ਹੂੰ। ਟੱਚ ਵੀ ਨਹੀਂ ਕੀਤੀ। ਇਹ ਤਾਂ ਬਾਈ ਜੀ ਆਪਾਂ ਦੇਖਿਆ ਜਦੋਂ ਵੀਡੀਓ ਬਣਾਈ ਹੋਈ ਆ ਨਾ, ਇਹਦੇ ਵਿੱਚ ਅੱਗ ਬਿਲਕੁਲ ਵੀ ਹੈ ਨਹੀਂ।
ਉਹਦੇ ਵਿੱਚ ਬੱਤਰ ਬਿਲਕੁਲ ਵੀ ਅੱਗ ਨਹੀਂ ਲੱਗੀ ਸੀਗੀ।
ਹੂੰ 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 ਹੂੰ।
ਤੇ ਮੈਨੂੰ ਨਹੀਂ ਲੱਗਦਾ ਵੀ ਯਾਰ ਅੱਗ ਲਾਉਣੀ ਜ਼ਰੂਰੀ ਹੈ।
ਵੀ ਕੋਈ ਜ਼ਰੂਰਤ ਨਹੀਂ
ਜੈਸਾ ਤੇਰੇ ਸਾਹਮਣੇ ਆ, ਤੈਨੂੰ ਵੀ ਉਦੋਂ ਲੱਗਦਾ ਸੀ ਵੀ ਆਹ ਕੀ ਕਰੀ ਜਾਂਦੇ।
ਬਾਈ ਜੀ। ਬਾਕੀ ਐ ਨਾ, ਸੁਪਰ ਸੀਡਰ ਤੇ ਆਪਾਂ ਕਣਕ ਬੀਜਦੇ ਆ, ਚਲੋ ਉਹ ਵੀ ਚੰਗੀ, ਆਪਾਂ ਨਹੀਂ ਕਹਿੰਦੇ ਹਨਾ, ਪਰ ਉਹ ਤੇ ਖਰਚਾ ਵੀ ਦੇਖੋ ਨਾ, ਇਹ ਤੇ ਖਰਚਾ ਵੀ ਕੁਛ ਨਹੀਂ।
ਹਾਂ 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 ਖਰਚਾ ਇਹਦੇ ਆਪਣਾ ਬਿਲਕੁਲ ਕੋਈ ਖਰਚਾ ਨਹੀਂ ਆਇਆ ਸੀਗਾ। ਤੇਰੇ ਸਾਹਮਣੇ ਅੱਜ ਆਪਾਂ ਕਣਕ ਚਾਰੇ ਆਪਾਂ ਸੈਂਟਰ 'ਚ ਖੜੇ ਆ, ਆਹ ਚਾਰ ਕਿੱਲਿਆਂ ਦੇ ਪਲਾਂਟ 'ਚ ਪੂਰੇ ਸੈਂਟਰ 'ਚ ਖੜੇ ਆ।
ਸੈਂਟਰ 'ਚ ਖੜੇ ਆ ਬਾਈ। ਆ ਬਾਈ ਸਾਰੀ ਦਿਖਾ ਦਿਓ ਆਪਣੀ। ਹੂੰ।
ਆਹ ਤੁਸੀਂ ਦੇਖ ਸਕਦੇ ਹੋ, ਘੱਟ ਖਰਚੇ ਨਾਲ ਬਹੁਤ ਵਧੀਆ ਬਿਜਾਈ।
ਘੱਟ ਖਰਚੇ ਨਾਲ ਵੀ ਵੀ ਵਧੀਆ ਕਣਕ ਹੋ ਜਾਂਦੀ ਆ। ਜਿਵੇਂ ਬਾਈ ਲੋਕਾਂ ਨੇ ਮਨਾਂ 'ਚ ਵਹਿਮ ਸੀਗਾ ਵੀ ਹੈਪੀ ਸੀਡਰ ਵਾਲੀ ਕਣਕ ਕਾਮਯਾਬ ਨਹੀਂ, ਤਾਂ ਉਹ ਤੁਸੀਂ ਦੱਸ ਰਹੇ ਹੋ ਫੁੱਲ ਕਾਮਯਾਬ ਅੱਜ ਦੀ ਘੜੀ।
ਹਾਂ ਵੀ ਕਾਮਯਾਬ ਨਹੀਂ ਹੈਗੀ। ਤੁਸੀਂ ਆਹ ਦੇਖ ਲਓ ਯਾਰ, ਮੈਨੂੰ ਨਹੀਂ ਲੱਗਦਾ ਵੀ ਐਡੀ ਵਧੀਆ ਕਣਕ ਜਾਂ ਦੂਜੀ ਜ਼ੀਰੋ ਡਰਿਲ ਵਾਲੀ ਜਾਂ ਸੁਪਰ ਸੀਡਰ ਵਾਲੀ ਹੋਊਗੀ।
ਠੀਕ ਹੈ।
ਆਹ ਖੇਤ ਆਪਾਂ ਉਸ ਦਿਨ ਵੀ ਦੱਸਿਆ ਸੀ, ਇਹ ਚੋਂ ਡੇਢ ਫੁੱਟ ਮਿੱਟੀ ਚੱਕੀ ਹੋਈ ਆ।
ਮਿੱਟੀ ਚੱਕੀ ਹੋਈ ਹੈ ਬਾਈ। ਹਾਂ।
ਇਹ ਸਟਾਰਟਿੰਗ ਦੇ ਵਿੱਚ ਥੋੜੀ ਜਿਹੀ ਨਰਮ ਸੀਗੀ, ਆ ਹੁਣ ਦੇਖ ਲਓ ਕੋਈ ਕਮੀ ਨਹੀਂ ਦਿਖ ਰਹੀ।
ਹੂੰ ਹੂੰ
ਸਟਾਰਟਿੰਗ 'ਚ ਲੱਗਿਆ ਇਹ, ਇਹ ਬਹੁਤ ਥੋੜੀ, ਕੋਈ ਐਕਸਟਰਾ ਰੇਹ ਨਹੀਂ ਪਾਉਣੀ ਪਈ, ਰੇਹ ਉਹਨੂੰ ਰੇਹ ਉਨੀ ਪਾਈ, ਬਸ ਥੋੜੀ ਜਿਹੀ ਨਾ ਇਹ ਮਤਲਬ ਵਧਣ ਫੁੱਲਣ ਲਈ ਥੋੜਾ ਜਿਹਾ ਟਾਈਮ ਲਾਉਂਦੀ ਹੈ, ਪਿੱਛੋਂ ਆ ਕੇ ਬਰਾਬਰ ਹੋ ਜਾਂਦੀ ਹੈ।
ਟਾਈਮ ਨਾਲ। ਠੀਕ। ਨਹੀਂ ਸ਼ਰਮਾ ਜੀ, ਫਿਰ ਇੱਕ ਚੱਕਰ ਨਹੀਂ ਮੈਨੂੰ ਸਮਝ ਆ ਰਿਹਾ ਵੀ ਲੋਕ ਫਿਰ ਇਹਨੂੰ ਪਸੰਦ ਕਿਉਂ ਨਹੀਂ ਕਰਦੇ ਹੈਪੀ ਸੀਡਰ ਨੂੰ?
ਬਸ ਮੈਂ ਹਾਂਜੀ ਪਸੰਦ ਉਹੀ ਗੱਲ ਆ ਗਈ ਨਾ ਸ਼ੁਰੂ ਤੇ ਡਰ ਬਈ, ਪਹਿਲੇ ਮਹੀਨੇ ਆਪਾਂ ਨੂੰ ਵੀ ਬਹੁਤ ਡਰ ਲੱਗਿਆ, ਇਸ ਵਾਰ ਜ਼ਿਆਦਾ ਲੱਗਿਆ, ਪਤਾ ਨਹੀਂ ਮੌਸਮ ਜ਼ਿਆਦਾ ਖੁਸ਼ਕ ਹੋਣ ਕਰਕੇ ਕਣਕ ਖੁੱਲ੍ਹੀ ਨਹੀਂ ਰਹੀ ਸੀਗੀ।
ਠੀਕ ਹੈ,
ਐਂ ਲੱਗਦਾ ਸੀ ਯਾਰ ਕਣਕ ਜੀ ਵਾਕਈ ਕਿਤੇ ਵੀ ਆਪਾਂ ਤਾਂ ਚੱਲ ਆਪਾਂ ਦੋਸਤਾਂ ਨੂੰ ਦਿਖਾਉਣੀ ਵੀ ਸੀ, ਆਪਾਂ ਜੇ ਜੇ ਨਾ ਵਧੀਆ ਹੁੰਦੀ ਫਿਰ ਵੀ ਦਿਖਾਉਂਦੇ ਆਪਾਂ, ਫਿਰ ਵੀ ਦਿਖਾਉਣੀ ਸੀਗੀ ਵੀ ਹਾਂ ਕੋਈ ਕਮੀਆਂ, ਬਸ ਕੋਈ ਕਮੀ ਨਹੀਂ ਆਈ।
ਠੀਕ ਹੈ। ਦਿਖਾਉਣੀ ਵੀ ਸੀ ਬਾਈ। ਹਾਂ, ਆਪਾਂ ਤਾਂ ਫਿਰ ਦਿਖਾਉਣੀ ਦਿਖਾਉਣੇ।
ਬਸ ਪਹਿਲਾ ਮਹੀਨਾ ਡੇਢ ਲਾ ਲਓ ਵੀ ਮਾੜਾ ਦਿਲ ਕਮ ਕਮਜ਼ੋਰ ਨਾ ਹੋਏ ਬੰਦੇ ਦਾ, ਦਿਲ ਤਗੜਾ ਕਰਕੇ ਰਹਿਣਾ ਪੈਂਦਾ।
ਹੂੰ ਇੱਕ ਮਹੀਨਾ।
ਇੱਕ ਹਾਂ ਇੱਕ ਮਹੀਨਾ ਡੇਢ ਕੁ ਮਹੀਨਾ ਲਾ ਲਓ ਵੱਧ ਤੋਂ ਵੱਧ, ਵੀ ਅੱਜ ਆਪਾਂ ਦੋ ਮਹੀਨੇ ਦਿਖਾ ਰਹੇ, ਆਪਾਂ ਦਿਖਾ ਤਾਂ ਇਦੋਂ ਪੰਦਰਾਂ ਦਿਨ ਪਹਿਲਾਂ ਵੀ ਦਿੰਦੇ ਆਪਾਂ, ਚਲੋ ਪੰਦਰਾਂ ਦਿਨ ਬਾਹਰ ਚਲੇ ਗਏ ਸੀਗੇ, ਕੁਛ ਵਿੱਚੋਂ ਹੁਣ ਦੋ ਤਿੰਨ ਦਿਨ ਪਹਿਲਾਂ ਬਾਰਿਸ਼ ਹੋਈ ਗਈ, ਜ਼ਮੀਨ ਗਿੱਲੀ ਸੀ, ਆਪਾਂ ਨੂੰ ਸੀ ਚੱਲ ਆਪਾਂ ਵਿੱਚ ਵੜ ਕੇ ਕਣਕ ਦੇ ਫਿਰ ਚੰਗੀ ਤਰ੍ਹਾਂ ਦਿਖਾਵਾਂਗੇ।
ਹੂੰ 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 ਠੀਕ ਹੈ। ਹਾਂਜੀ ਹਾਂਜੀ। ਹੂੰ ਹੂੰ ਹੂੰ
ਬਸ ਦਿੱਕਤ ਆਈ ਇਕੱਲੇ ਵੱਤਰ ਖੁਸ਼ਕ ਦੀ, ਉਹ ਥੋੜਾ ਹੈਗਾ ਸੀ, ਉਹ ਕੁਛ ਐਂ ਵੀ ਕਹਿ ਸਕਦੇ ਇਸ ਵਾਰ ਵੀ ਮੌਸਮ ਜ਼ਿਆਦਾ ਖੁਸ਼ਕ ਸੀ, ਬਾਰਿਸ਼ ਨਹੀਂ ਆਈ। ਇਹਦੇ ਵਿੱਚ ਜਿਹੜਾ ਆਪਾਂ ਛਿੱਟਾ ਦਿੱਤਾ ਸੀ ਦਸ ਕਿੱਲੋ ਦਾ, ਮੌਸਮ ਜ਼ਿਆਦਾ ਖੁਸ਼ਕ ਹੋਣ ਕਰਕੇ ਨਾ ਉਹ ਜ਼ਿਆਦਾ ਉੱਗਿਆ ਨਹੀਂਗਾ ਵੀ।
ਠੀਕ ਹੈ।
ਹਾਂ ਤੁਹਾਨੂੰ ਕਿਹਾ ਉੱਪਰ ਵਾਲੇ ਖੇਤ ਦੇ ਵਿੱਚ ਉਹਦੇ ਵਿੱਚ ਵੱਤਰ ਬਹੁਤ ਵਧੀਆ ਸੀਗਾ, ਉੱਥੇ ਜਿਹੜਾ ਆਪਾਂ ਛਿੱਟਾ ਦਿੱਤਾ ਸੀਗਾ ਉਹ ਬਹੁਤ ਵਧੀਆ ਉੱਗਿਆ, ਇਹਦੇ ਵਿੱਚ ਥੋੜਾ ਜਿਹਾ ਘੱਟ ਉੱਗਿਆ।
ਹੂੰ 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 ਠੀਕ ਹੈ।
ਅੱਜ ਤੁਸੀਂ ਦੇਖ ਲਓ ਚੰਗੀ ਤਰ੍ਹਾਂ, ਜੇ ਤੈਨੂੰ ਤੂੰ ਦੱਸ ਦੇ ਤੈਨੂੰ ਕੋਈ ਲੱਗਦੀ ਹੈ ਕਮੀ ਕਣਕ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ?
ਨਹੀਂ ਬਈ, ਮੈਨੂੰ ਤਾਂ ਕੋਈ ਦੇਖਣ 'ਚ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਲੱਗ ਹੀ ਨਹੀਂ ਰਹੀ ਹੈ ਨਾ।
ਹਾਂ
ਤੇ ਬਾਕੀ ਸ਼ਰਮਾ ਜੀ, ਐਂ ਆ ਨਾ ਗੱਲ, ਲੋਕਾਂ ਦਾ ਇੱਕ ਆਪਾਂ ਵਹਿਮ ਵੀ ਦੂਰ ਕਰਨਾ, ਲੋਕ ਡਰਦੇ ਸੀਗੇ।
ਮੈਂ ਉਹੀ ਉਹੀ ਡਰ ਹੀ ਹੈ ਨਾ, ਬਸ ਇੱਕ ਡਰ ਹੈ ਪਹਿਲੇ ਮਹੀਨੇ ਡੇਢ ਮਹੀਨਾ ਡਰ ਹੈ ਆਪਣਾ, ਜੇ ਬਸ ਆਪਣਾ ਡਰ ਦੇਖ ਲਓ।
ਹਾਂ। ਹੂੰ
ਹੁਣ ਇਸ ਵਾਰ ਸਾਨੂੰ ਵੀ ਲੱਗਣ ਵਾਲੇ ਪਹਿਲਾਂ ਤੋਂ ਬੀਜਦੇ ਆ ਰਹੇ ਆ, ਇਸ ਵਾਰ ਮੌਸਮ ਦੇ ਬਦਲਾਅ ਕਰਕੇ ਥੋੜਾ ਵੱਤਰ ਖੁਸ਼ਕ ਹੋਣ ਕਰਕੇ ਅਸੀਂ ਵੀ ਡਰ ਗਏ ਸੀਗੇ, ਪਰ ਮੈਂ ਕਹਿੰਦਾ ਹੁਣ ਉਹ ਵੀ ਡਰ ਮਨ ਚੋਂ ਨਿਕਲ ਗਿਆ।
ਹੂੰ ਹੂੰ
ਬਸ ਐਵੇਂ ਦੋ ਕੁ ਮਹੀਨੇ ਬੰਦਾ ਦਿਲ ਤਕੜਾ ਰੱਖੇ।
ਬਾਕੀ ਬਾਈ ਪਤਾ ਇੱਕ ਸ਼ਰਮਾ ਜੀ ਹੈ ਨਾ, ਆਪਣਾ ਵੀਡੀਓ ਬਣਾਉਣ ਦਾ ਮੇਨ ਮਕਸਦ ਇਹੀ ਸੀ ਵੀ ਆਪਾਂ ਲੋਕਾਂ ਨੂੰ ਦੱਸੀਏ ਵੀ ਜ਼ਿਆਦਾ ਖਰਚਾ ਕਰਕੇ ਕੋਈ ਕਣਕ ਜ਼ਿਆਦਾ ਵਧੀਆ ਸੁਪਰ ਸੀਡਰ ਨਾਲ ਜਾਂ ਹੋਰ ਸਾਧਨਾਂ ਨਾਲ ਨਹੀਂ ਹੈਗੀ, ਵੀ ਜੇ ਆਪਾਂ ਘੱਟ ਖਰਚੇ ਨਾਲ ਹੈਪੀ ਸੀਡਰ ਨਾਲ ਬੀਜਣ ਕਣਕ ਉਨੀ ਹੋਣੀ ਆ।
ਹਾਂਜੀ ਨਹੀਂ ਹੁੰਦੀ। ਦੂਸਰੀ ਆਪਾਂ ਨੂੰ ਅੱਗ ਵੀ ਨਹੀਂ ਨਾਲ ਲਾਉਣੀ ਪੈਂਦੀ।
ਅੱਗ ਵੀ ਨਹੀਂ ਆ, ਅੱਗ ਤੋਂ ਹੀ ਬਚਾ, ਉਹ ਵੀ ਸਰਕਾਰਾਂ ਸਖਤ ਨੇ।
ਹਾਂ ਚਲੋ ਕਿਤੇ ਨਾ ਕਿਤੇ ਆਪਾਂ ਹਾਂ ਸਰਕਾਰਾਂ, ਚਲੋ ਯਾਰ ਸਰਕਾਰਾਂ ਅਲੱਗ ਗੱਲ ਹੈ, ਸਰਕਾਰਾਂ ਸਖਤ ਨੇ ਨਹੀਂ ਸਖਤ ਨੇ, ਚਲੋ ਆਪਾਂ ਨੂੰ ਵੀ ਲੱਗਦਾ ਵੀ ਯਾਰ ਪੋਲੂਸ਼ਨ ਕਿਤੇ ਨਾ ਕਿਤੇ ਘਟਿਆ ਘਟਿਆ, ਕੁਛ ਕਿੱਲਿਆਂ 'ਚ ਨਹੀਂ ਅੱਗ ਲੱਗੀ ਤਾਂ ਆਪਾਂ ਨੂੰ ਲੱਗਿਆ
ਚਲੋ ਹੂੰ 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 ਕਿਤੇ ਨਾ ਕਿਤੇ ਹਾਂ ਘਟਿਆ ਬਈ। ਜੇ ਹਰ ਇਨਸਾਨ ਸੋਚਣਾ ਮੈਂ ਨਾ ਅੱਗ ਲਾਵਾਂ, ਮੈਂ ਨਾ, ਤਾਂ ਖਤਮ ਹੋਈ ਨਹੀਂ ਅੱਗ।
ਹਾਂ ਹਾਂ ਹੋ ਜਾਣੀ ਹੈ।
ਹਾਂ
ਹੁਣ ਆਪਾਂ ਤਜਰਬੇ ਤੇ ਕਰਨੇ ਪੈਣਗੇ। ਤਜਰਬਾ ਦੇਖੋ ਆਪਾਂ ਇਸ ਵਾਰ ਬਿਲਕੁਲ ਵੀ ਅੱਗ ਕੀਤੇ ਥੋੜੇ ਬੀਜ ਤੇ ਕੀਤਾ, ਕੁਛ ਤੇ ਆਪਾਂ ਜਿਹੜੀ ਕੰਬਾਈਨ ਦੀ ਬੈਕ ਸਾਈਡ ਵਾਲੀ ਲਿੱਦ ਜੀ ਹੁੰਦੀ ਹੈ ਉਹਨੂੰ ਆਪਾਂ ਅੱਗ ਲਾਈ, ਪਰ ਫਿਰ ਵੀ ਉਹ ਤਾਂ ਲਾ ਲਓ ਵੀ ਵੀਹ ਪਰਸੈਂਟ ਪਰਾਲੀ, ਅੱਸੀ ਪਰਸੈਂਟ ਪਰਾਲੀ ਫਿਰ ਵੀ ਖੇਤ ਦੇ ਵਿੱਚ ਸੀਗੀ।
ਹਾਂ
ਹੁਣ ਜੈਸੇ ਕਿ ਇਹ ਦੇਖ, ਇਹਨੇ ਨਾ ਖਾਦ ਜਿਹੜੀ ਆ ਪਰਾਲੀ ਵਿੱਚ ਹੈ, ਇਹਨੇ ਹੁਣ ਤਾਕਤ ਦੇਣੀ ਸ਼ੁਰੂ ਕਰਨੀ ਹੈ ਕਣਕ ਨੂੰ।
ਹਾਂਜੀ ਹਾਂ, ਹੁਣ ਇਹ ਖਾਦ ਦੇ ਰੂਪ 'ਚ ਬਦਲ ਜਾਣੀ ਆ।
ਹੁਣ ਜਿਹੜਾ ਬਾਕੀ ਸਾਰੀਆਂ ਕਣਕਾਂ ਜਿਹੜੀ ਆਪਾਂ ਉੱਪਰੋਂ ਯੂਰੀਆ ਜਾਂ ਹੋਰ।
ਕੋਈ ਵੀ ਖਾਦ ਦਿੰਨੇ ਆ, ਉਹ ਸਾਰੀਆਂ ਪੂਰੀਆਂ ਹੋ ਗਈਆਂ, ਠੀਕ ਹੈ। ਇਸ ਤੋਂ ਬਾਅਦ ਕਿਸੇ ਨੇ ਕੁਝ ਨਹੀਂ ਦੇਣਾ, ਤੇ ਇਹਨੂੰ ਜਿਹੜੀ ਆਹ ਪਰਾਲੀ ਹੈ, ਇਹਦੀ ਤਾਕਤ ਮਿਲਣੀ ਹੁਣ ਸ਼ੁਰੂ ਹੋਣੀ ਹੈ।
ਹੂੰ ਕਿਸੇ ਨੇ ਕੁਝ ਨਹੀਂ ਦੇਣਾ ਬਾਈ। ਇਸ ਇੱਕ ਨਾ ਆਪਾਂ ਨੂੰ ਕਮੈਂਟ ਆਉਂਦਾ ਸੀ ਪਹਿਲਾਂ ਵੀਡੀਓ 'ਚ ਨਾ ਵੀ ਕਹਿੰਦੇ ਤੂੜੀ ਬਣਾਉਣ ਵੇਲੇ ਤੁਹਾਨੂੰ ਬਹੁਤ ਦਿੱਕਤ ਆਊ ਕਰਚਿਆਂ ਦੀ, ਪਰ ਹੁਣ ਦੇਖ ਕੇ ਮੈਨੂੰ ਨਹੀਂ ਲੱਗਦਾ ਵੀ ਤੂੜੀ ਵੇਲੇ ਕੋਈ ਦਿੱਕਤ ਆਊਗੀ।
ਹਾਂ ਦੇਖ ਜੱਸ, ਕਮੈਂਟ ਤਾਂ ਆਪਾਂ ਨੂੰ ਇਹ ਵੀ ਆਉਂਦੇ ਸੀਗੇ ਜਾਂ ਇੱਥੇ ਨਾ ਦੋਸਤਾਂ ਨੇ ਦੇਖ ਕੇ ਗਏ ਹਨਾ ਵੀ ਇਹ ਕਣਕ ਹੋਣੀ ਨਹੀਂ, ਹੋਣੀ ਨਹੀਂ ਨਾ।
ਹੂੰ ਹੂੰ ਹੋਣੀ ਨਹੀਂ। ਹਾਂ ਬਾਈ,
ਮੈਂ ਉਦੋਂ ਆਖਿਆ ਸੀ ਵੀ ਕੋਈ ਗੱਲ ਨਹੀਂ, ਹੌਸਲਾ ਰੱਖੋ, ਵੀ ਟਾਈਮ ਹੋਣ ਦੇ ਥੋੜਾ, ਆਉਣ ਦੋ ਟਾਈਮ, ਆਉਣ ਦੋ ਟਾਈਮ ਆਪਾਂ ਤੁਹਾਨੂੰ ਦਿਖਾਵਾਂਗੇ।
ਵੀ ਆਉਣ ਦੇ ਟਾਈਮ ਅੱਗੇ ਅੱਗੇ। ਹਾਂ,
ਆਪਾਂ ਵੀ ਕਿਸੇ ਨਾਲ ਘਬਰਾਏ ਨਹੀਂ, ਆਪਾਂ ਸਾਡਾ ਕੋਈ ਸ਼ਾਂਤੀ ਰੱਖੋ ਵੀ ਆਪਾਂ ਪ੍ਰੈਕਟੀਕਲੀ ਦਿਖਾਉਣਾ।
ਪ੍ਰੈਕਟੀਕਲੀ ਬਾਈ
ਅੱਜ ਆਪਾਂ ਕਣਕ ਦਿਖਾਤੀ ਨਾ, ਬਹੁਤ ਵਧੀਆ ਖੜੀ ਆ।
ਬਹੁਤ ਵਧੀਆ ਖੜੀ ਹੈ ਬਾਈ।
ਜਿਹੜੀ ਇਹ ਤੂੜੀ ਵਾਲੀ ਦਿੱਕਤ ਕਹਿੰਦੇ ਆ, ਜਦੋਂ ਇਹਦਾ ਟਾਈਮ ਆਊਗਾ ਆਪਾਂ ਇਹ ਵੀ ਦਿਖਾਵਾਂਗੇ।
ਹਾਂ
ਉਦੋਂ ਕਿੰਨੀ ਇੰਨੀ ਉਚਾਈ ਸੀ ਨਾ ਪਰਾਲੀ ਦੀ, ਹੁਣ ਦੇ ਲਾ ਇੰਨੀ ਰਹਿ ਗਈ।
ਚਾਹੀਦੀ ਇੰਨੀ ਇਹ ਤੋਂ ਵੀ ਘੱਟ ਆ ਬਾਈ ਨਾ, ਇੰਚ ਕੀ ਜਾਂਦਾ।
ਇੱਕ ਪਾਣੀ ਲੱਗਿਆ ਅਜੇ, ਅਗਲਾ ਪਾਣੀ ਲੱਗੂਗਾ, ਇਹ ਹੋਰ ਗਲ ਜਾਣੀ ਆ, ਇਹ ਬਿਲਕੁਲ ਥੱਲੇ ਲੱਗ ਜਾਣੀ ਆ।
ਸਹੀ ਗੱਲ ਆ ਬਾਈ।
ਆਪਾਂ ਨੂੰ ਮੰਨ ਕੇ ਚੱਲੇ ਦੇਖ ਕੇ ਬਾਈ ਗੁਰਜੀਤ ਨੇ ਵੀ ਦਸ ਕਿੱਲੇ ਬੀਜੇ ਹੈਪੀ ਸੀਡਰ ਨਾਲ।
ਹੂੰ ਬਾਈ, ਤੁਹਾਡੀ ਕਣਕ ਕਿਵੇਂ ਗੁਰਜੀਤ?
ਬਹੁਤ ਵਧੀਆ ਖੜੀ ਹੈ ਵੀਰੇ। ਪਹਿਲਾਂ ਮੈਂ ਵੀ ਨਹੀਂ ਕਦੇ ਬੀਜੀ ਸੀ, ਸੁਪਰ ਸੀਡਰ ਨਾਲ ਬੀਜਦਾ, ਤੇਲ ਮ- ਮੱਚਦਾ ਬਹੁਤ, ਡਰਮਾਂ ਦੇ ਡਰਮ ਹਨਾ।
ਅੱਛਾ, ਹਾਂ, ਖਰਚਾ ਜ਼ਿਆਦਾ ਹੁੰਦਾ ਸੀਗਾ।
ਇਹਨਾਂ ਨੇ ਮੈਨੂੰ ਰਾਏ ਦਿੱਤੀ, ਮੈਂ ਹੈਪੀ ਸੀਡਰ ਲਿਆ ਪਹਿਲਾਂ ਤਾਂ।
ਠੀਕ ਆ,
ਇਸ ਵਾਰ ਮੈਂ ਹੈਪੀ ਸੀਡਰ ਨਾਲ ਦਸ ਕਿੱਲੇ ਬੀਜਿਆ, ਠੀਕ ਹੈ।
ਠੀਕ ਆ।
ਅੱਜ ਦੇ ਘੜੀ ਪੂਰੀ ਟੌਪ ਕਲਾਸ ਕਣਕ ਖੜੀ ਹੈ।
ਕੋਈ ਦਿੱਕਤ ਨਹੀਂ ਬਾਈ ਕਿਸੇ ਪ੍ਰਕਾਰ ਦੀ? ਕੋਈ ਦਿੱਕਤ ਆਈ ਕਿਸੇ ਪ੍ਰਕਾਰ ਦੀ?
ਨਾ, ਅਜੇ ਤੱਕ ਤਾਂ ਨਹੀਂ ਆਈ। ਪਹਿਲਾਂ ਡਰ ਬੈਠਾ ਸੀ, ਜਿਵੇਂ ਤੁਸੀਂ ਗੱਲ ਕਰੀ ਜਾਂਦੇ ਸੀ ਕਿ ਮੈਨੂੰ ਵੀ ਡਰ ਬੈਠਾ ਯਾਰ, ਇੰਨੀ ਪਰਾਲ 'ਚ ਕੀ ਬਣੂਗਾ, ਕਿਵੇਂ ਬਣੂਗਾ।
ਹਾਂਜੀ ਹਾਂਜੀ, ਵੀ ਦੇਖਣ ਚੰਗੀ ਜਿਹੀ ਲੱਗਦੀ ਹੋਣੀ ਨਾ।
ਹਾਂ, ਜਦੋਂ ਵਰਤਿਆ ਸਭ ਕੁਝ ਯਾਰ, ਉਦੋਂ
ਇਹ ਜਦੋਂ
ਹੂੰ ਹੂੰ
ਪਤਾ ਲੱਗਿਆ।
ਬੀਜੀ ਨਾ, ਮੈਨੂੰ ਥੋੜੇ ਦਿਨ ਬਾਅਦ ਕਹਿ ਕੇ ਦੇਖ ਕੇ ਜਾਇਆ ਕਰ ਯਾਰ, ਕਣਕ ਦੇਖਦੀ ਤਾਂ ਹੈ ਨਹੀਂ, ਦੇਖ ਕੇ ਜਾ ਹਨਾ।
ਹੂੰ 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 ਹੌਸਲਾ ਰੱਖ।
ਮੈਂ ਇਹਨੂੰ ਕਹਿੰਦਾ ਕੋਈ ਨਹੀਂ, ਹੌਸਲਾ ਰੱਖ, ਤੂੰ ਡੇਢ ਦੋ ਮਹੀਨੇ ਖੜਤਾ ਸਹੀ, ਕਣਕ ਦੀ ਰੰਗਤ ਬਾਅਦ ਚ।
ਉਹ ਪਤਾ ਕੀ ਚੱਕਰ, ਜਦੋਂ ਬੰਦਾ ਪਹਿਲੀ ਵਾਰੀ ਦੇਖਦਾ ਨਾ, ਐਕਸਪੈਰੀਮੈਂਟ ਕਰਦਾ, ਤਾਂ ਥੋੜਾ ਜਿਹਾ ਝਟਕਾ ਤਾਂ ਲੱਗਦਾ ਹੀ ਆ।
ਹੁਣ ਯਾਰ ਜਦੋਂ ਮੈਂ ਕਹਿੰਦਾ ਅਸੀਂ ਪਹਿਲਾਂ ਦੇ ਬੀਜਦੇ ਆ, ਡਰ ਤਾਂ ਇਸ ਵਾਰ ਅਸੀਂ ਗਏ ਸੀਗੇ, ਅਸੀਂ ਗਏ ਸੀ ਮੌਸਮ ਖੁਸ਼ਕ ਹੋਣ ਕਰਕੇ, ਖੁਸ਼ਕ ਹੋਣ ਕਰਕੇ ਤਾਂ ਡਰ ਗਏ।
ਹੂੰ ਅਸੀਂ ਗਏ ਸੀ ਖੁਸ਼ ਕੌਣ ਕਰ
ਇਹਦੀ ਕਣਕ ਵੀ ਮੈਂ ਦੇਖੀ ਆ, ਬਹੁਤ ਟੌਪ ਦੀ ਕਣਕ ਖੜੀ ਹੈ। ਤਾਂ ਗੁਰਜੀਤ, ਪਹਿਲਾਂ ਤੂੰ ਲਗਭਗ ਤੇਲ ਕਿੰਨਾ ਕੁ ਤੇਲ ਮਚਾ ਦਿੰਦਾ ਸੀ ਬਿਜਾਈ ਬਿਜਾਈ ਤੇ ਦੱਸ ਦੇ?
ਤਕਰੀਬਨ ਯਾਰ ਐ ਮੰਨ ਲਓ ਮੈਂ ਦੋ ਸੌ ਲੀਟਰ ਤੋਂ ਪਲੱਸ ਕਰ ਦਿੰਦਾ ਸੀ ਦਸ ਕਿੱਲੇ।
ਦਸ ਕਿੱਲਿਆਂ ਦੇ ਵਿੱਚ ਹੀ ਲਗਭਗ ਸੁਪਰ ਸੀਡਰ
ਦੱਸ,
ਹਾਂ ਹਾਂ,
ਨਾਲ ਮੱਚ ਜਾਂਦੀ ਸੀਗੀ।
ਇੰਨਾ ਤਾਂ ਬਈ ਮੱਚ ਹੀ ਜਾਂਦਾ।
ਇਸ ਵਾਰ ਮੈਨੂੰ ਲੱਗਦਾ ਤੂੰ ਇੱਕ ਟੈਂਕੀ ਨਾਲ ਦਸ ਕਿੱਲੇ ਬੀਜਦੇ ਹੋਣਗੇ।
ਬੀਜ ਤੇ ਆਰਾਮ ਨਾਲ ਬੀਜਤੇ ਆ, ਬਚ ਗਿਆ ਸ਼ਾਇਦ।
ਹਾਂ, ਬਹੁਤ ਘੱਟ ਖਰਚੇ ਨਾਲ ਕਣਕ ਬੀਜੀ ਗਈ, ਉਹਦੇ ਵਿੱਚ ਹੋਰ ਨਦੀਨ ਵੀ ਘੱਟ ਹੋਏ ਹੋਣਗੇ।
ਨਦੀਨ ਘੱਟ ਹੋਇਆ। ਪਹਿਲਾਂ ਪਾਲਕ ਦੀ ਦਿੱਕਤ ਬਹੁਤ ਆਉਂਦੀ ਮੈਨੂੰ,
ਅੱਛਾ,
ਅਸ
ਬਾਥੂ ਦੀ।
ਉਹ ਹੁਣ ਪਰਾਲੀ ਕਰਕੇ ਦਿੱਕਤ ਆਈ ਨਹੀਂ ਹੁਣ।
ਪਰਾਲੀ ਕਰਕੇ ਆਈ ਨਹੀਂ ਐਤਕੀ, ਘੱਟ ਆਈ ਹੈ।
ਹਾਂ
ਅਸਲ ਦੇ ਵਿੱਚ ਜੱਸ ਪਤਾ ਕੀ ਹੈ, ਹੈਪੀ ਸੀਡਰ ਨਾ ਜ਼ਿਆਦੇ ਲੋਕਾਂ ਨੇ ਵਰਤੇ ਹੀ ਨਹੀਂ।
ਹਾਂਜੀ, ਹਾਂ, ਇਹਨਾਂ ਦਾ ਦੌਰ ਵੀ ਥੋੜਾ ਹੀ ਰਿਹਾ।
ਆਇਆ ਮੰਨ ਕੇ ਚੱਲ ਦੋ ਹਜ਼ਾਰ ਪਤਾ ਨਹੀਂ ਅਠਾਰਾਂ ਉੱਨੀ ਚ ਆਏ ਨੇ, ਸਤਾਰਾਂ ਚ ਇੱਥੇ ਜੇ ਆਏ ਨੇ ਹੈਪੀ ਸੀਡਰ, ਬਸ ਕਿਸੇ ਨੇ ਸਾਲ ਬੀਜਿਆ ਬਸ ਨਾਲ ਦੀ ਨਾਲ।
ਹੂੰ ਬਹੁਤ ਘੱਟ। ਹਾਂ ਵੀਰੇ, ਬਹੁਤ ਘੱਟ।
ਹਾਂ, ਬਹੁਤ ਘੱਟ। ਉਸ ਤੋਂ ਬਾਅਦ ਅੱਗੇ ਸੁਪਰ ਸੀਡਰ ਆ ਗਿਆ, ਸੁਪਰ ਸੀਡਰ ਦੇ ਮਗਰ ਪੈ ਗਏ, ਉਹ ਵਿੱਚ ਹੀ ਆਇਆ ਤੇ ਬਸ ਐਂ ਹੈਪੀ ਸੀਡਰ ਖਤਮ ਹੋ ਗਿਆ।
ਹੁਣ ਬਈ ਆਪਾਂ ਹੁਣ ਵੀ ਕਿਤੇ ਚੱਲਦੀ ਮਾਰਕੀਟ 'ਚ ਸੁਪਰ ਸੀਡਰ ਬਿਲਕੁਲ ਨਵੇਂ ਪਏ ਹੋਣਗੇ।
ਪਏ ਹੋਣਗੇ
ਜੇ ਕਿਸੇ ਜ਼ਿਮੀਂਦਾਰ ਕੋਲੇ ਵੀਹ ਕਿੱਲੇ ਨਾ, ਤਾਂ ਉਹਨੇ ਸੁਪਰ ਸੀਡਰ ਨਾਲ ਦਸ ਕਿੱਲੇ ਬੀਜ ਕੇ ਹੀ ਉਹ ਰੱਖਤਾ।
ਰੱਖਤਾ। ਹਾਂ, ਹੈਪੀ ਸੀਡਰ, ਹੈਪੀ ਸੀਡਰ ਨਾਲ, ਹੈਪੀ ਸੀਡਰ ਨਾਲ ਸੁਪਰ ਸੀਡਰ ਵਰਤ ਰਹੇ ਨੇ।
ਇਹਦਾ ਮਤਲਬ ਪੂਰਾ ਸੀਜ਼ਨ ਉਹਦਾ ਲੱਗਿਆ ਹੀ ਨਹੀਂ ਹੈਪੀ ਸੀਡਰ ਨਾਲ। ਹਾਂਜੀ, ਹੈਪੀ ਸੀਡਰ ਦੀ ਗੱਲ ਕਰ, ਸੁਪਰ ਸੀਡਰ ਤੇ ਥੋੜਾ ਜ਼ਿਆਦਾ ਡਿਮਾਂਡ ਆ,
ਸੁਪਰ ਸੀਡਰ, ਹਾਂ, ਸੁਪਰ ਸੀਡਰ ਦੀ ਜ਼ਿਆਦਾ ਡਿਮਾਂਡ ਰਿਹਾ ਹੈਪੀ ਸੀਡਰ।
ਨਾਲੇ ਸੁਪਰ ਸੀਡਰ ਤੇ ਖਰਚਾ ਵੀ ਜ਼ਿਆਦਾ ਬਾਈ।
ਬਾਈ ਤੁਸੀਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ ਆਪਾਂ ਨੂੰ ਇੱਕ ਫਸਲਾਂ ਦੀ ਚੰਗੀ ਜਾਣਕਾਰੀ ਦਿੰਦਾ ਹੁੰਦਾ।
ਹਾਂ, ਬਹੁਤ ਵਧੀਆ ਜਾਣਕਾਰੀ ਦਿੰਦੇ। ਹਾਂਜੀ ਹਾਂਜੀ,
ਮੈਂ ਉਹਨੂੰ ਕਾਫੀ ਟਾਈਮ ਤੋਂ ਸੁਣਦਾ, ਉਹ ਹੈਪੀ ਸੀਡਰ ਨਾਲ ਕਣਕ ਬੀਜਦਾ।
ਉਹਨੂੰ ਦੇਖ ਕੇ ਉਹਦੇ ਮੈਂ ਮੰਨ ਲਾ ਉਹ ਟਾਈਮ ਟੂ ਟਾਈਮ ਨਾ ਆਪਾਂ ਨੂੰ ਦਿਖਾਉਂਦਾ ਰਹਿੰਦਾ, ਹਰ ਪੰਦਰਾਂ ਦਿਨਾਂ ਬਾਅਦ, ਮਹੀਨੇ ਬਾਅਦ ਕਣਕ ਦੀ ਕੀ ਅਸਲ 'ਚ ਕਣਕ ਕਿਵੇਂ ਖੜੀ ਖੇਤ ਦੇ ਵਿੱਚ ਨਾ, ਉਵੇਂ ਦਿਖਾਉਂਦਾ। ਉਹਨੂੰ ਦੇਖ ਕੇ ਮੇਰਾ ਹੌਸਲਾ ਬਣਿਆ। ਉਹ ਅੱਜ ਵੀ ਹੈਪੀ ਸੀਡਰ ਨਾਲ ਕਣਕ ਬੀਜ ਰਿਹਾ।
ਹੂੰ ਹੂੰ ਹੂੰ
ਉਹਨੂੰ ਦੇਖ ਕੇ ਆਪਾਂ ਕਣਕ ਦੀ ਬਿਜਾਈ ਸ਼ੁਰੂ ਕੀਤੀ। ਤੇ ਜਸ ਅਗਲੀ ਵਾਰ ਤੋਂ ਆਪਾਂ ਬਿਲਕੁਲ ਵੀ ਜਿਵੇਂ ਕੁਛ ਖੇਤ ਦੇ ਵਿੱਚ ਹਲਕੀ ਹਲਕੀ ਜਿਹੜੀ ਆਪਾਂ ਕੰਪੈਨ ਦੀ ਕਹਿੰਦੇ ਲਿੱਦ ਨੂੰ ਅੱਗ ਲਾਈ ਸੀ, ਅਗਲੀ ਵਾਰ ਆਪਾਂ ਉਹ ਕਣਕ ਨੂੰ ਵੀ ਆ ਪਰਾਲੀ ਨੂੰ ਅੱਗ ਨਹੀਂ ਲਾਉਣੀ।
ਠੀਕ ਠੀਕ ਹੈ।
ਕਿਸਾਨ ਦੋਸਤੋ, ਤੁਹਾਡੇ ਸਾਹਮਣੇ ਕਣਕ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਬਸ ਬੱਤਰ ਵਧੀਆ ਹੋਣਾ ਚਾਹੀਦਾ, ਗਿੱਲ ਚੰਗੀ ਹੋਣੀ ਚਾਹੀਦੀ ਹੈ। ਪਰਾਲੀ ਖਿਲਾਰਨ ਵਾਸਤੇ ਚਲੋ ਆਪਾਂ ਉਹ ਜੰਤਰ ਬਣਾਇਆ ਸੀਗਾ ਤੇ ਕੋਈ ਜ਼ਿਆਦਾ ਮਹਿੰਗਾ ਨਹੀਂ, ਤੁਸੀਂ ਉਹ ਖਿਲਾਰ ਕੇ ਪਰਾਲੀ ਬੀਜ ਸਕਦੇ ਹੋ। ਸ਼ੁਰੂ ਸ਼ੁਰੂ ਤੇ ਤੁਹਾਨੂੰ ਲੱਗੂਗਾ ਵੀ ਕਣਕ ਨਹੀਂ ਚੰਗੀ, ਬਾਅਦ ਦੇ ਵਿੱਚ ਕਣਕ ਬਹੁਤ ਵਧੀਆ ਹੋ ਸਕਦੀ ਹੈ। ਮੈਂ ਜ਼ਿਆਦਾ ਨਹੀਂ ਕਹਿੰਦਾ, ਤੁਸੀਂ ਕੋਈ ਇੱਕ ਕਿੱਲੇ ਤੇ ਜਾਂ ਦੋ ਕਿੱਲੇ ਤੇ ਅਗਲੀ ਵਾਰ ਤਜਰਬਾ ਕਰਕੇ ਜ਼ਰੂਰ ਦੇਖਿਓ, ਤੁਹਾਡੀ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਘੱਟ ਖਰਚੇ ਨਾਲ ਬਹੁਤ ਵਧੀਆ ਕਣਕ ਦੀ ਬਿਜਾਈ ਹੋਊਗੀ। ਤਾਂ ਆਪਾਂ ਇੱਕ ਨਾਲੇ ਪੋਲੂਸ਼ਨ ਤੋਂ ਬਚਾਂਗੇ, ਆਪਾਂ ਨੂੰ ਅੱਗ ਲਾਉਣ ਦੀ ਕੋਈ ਜ਼ਰੂਰਤ ਨਹੀਂ ਪਊਗੀ।
ਤੇ ਬਾਕੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਨਾ ਵੀ ਜੇ ਤੁਹਾਨੂੰ ਕਿਸੇ ਕੋਈ ਵੀ ਦਿੱਕਤ ਲੱਗਦੀ ਆ, ਸਾਨੂੰ ਦੱਸੋ ਵੀ ਕੀ ਕਾਰਨ ਆ, ਵੀ ਕਿੱਥੇ ਕਿੱਥੇ ਅੱਗੇ ਕੀ ਕਮੀਆਂ ਆਉਣਗੀਆਂ, ਫਿਰ ਆਪਾਂ ਉਹਨੂੰ ਅੱਗੇ ਕਮੀਆਂ ਨੂੰ ਤੁਹਾਨੂੰ ਦੱਸਾਂਗੇ ਵੀ ਕੀ ਕਾਰਨ ਆ, ਹਨਾ।
ਹਾਂ ਜੇ ਕਿਸੇ ਨੂੰ ਕੋਈ ਕਮੀ ਆਈ ਅੱਗੇ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਹਨਾ, ਤੇ ਜਾਂ ਕੋਈ ਆਪਣੇ ਤੋਂ ਵੀ ਕਿਸੇ ਦਾ ਵਧੀਆ ਤਜਰਬਾ ਹੋ ਸਕਦਾ, ਆਪਾਂ ਨੂੰ ਕਿਸੇ ਤੋਂ ਸਿੱਖਣ ਨੂੰ ਮਿਲ ਸਕਦਾ।
ਸ਼ਰਮਾ ਜੀ, ਮਾੜਾ ਆਪਣਾ ਨੰਬਰ ਬੋਲ ਦਿਓ।
ਹਾਂ, ਆਪਣਾ ਨੰਬਰ ਹੈ ਨੌਂ ਸੱਤ ਸੱਤ ਨੌਂ ਸੱਤ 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 ਜ਼ੀਰੋ ਇੱਕ ਚਾਰ, ਸਤਾਨਵੇਂ ਸੱਤ ਸਤਾਨਵੇਂ ਸਤੱਤਰ ਜ਼ੀਰੋ ਚੌਦਾਂ। ਤੁਸੀਂ ਆਪਦੇ ਤਜਰਬੇ ਵੀ ਆਪਣੇ ਨਾਲ ਸ਼ੇਅਰ ਕਰਿਓ, ਤੁਹਾਡੇ ਤੋਂ ਵੀ ਤੁਹਾਨੂੰ ਸਿੱਖਣ ਨੂੰ ਮਿਲੂਗਾ।
ਸਾਨੂੰ ਵੀ
ਜਿੰਨਾ ਕੁ ਆਪਣਾ ਤਜਰਬਾ ਹੈ ਆਪਾਂ ਤੁਹਾਨੂੰ ਦੱਸਾਂਗੇ, ਤਾਂ ਆਪਾਂ ਵੀ ਬਿਨਾਂ ਅੱਗ ਲਾਏ ਆਪਾਂ ਵਧੀਆ ਕਣਕ ਦੀ ਬਿਜਾਈ ਕਰ ਸਕੀਏ। ਠੀਕ ਹੈ
ਬਾਕੀ ਕਿਸਾਨ ਭਰਾਵੋ, ਤੁਹਾਨੂੰ ਆਪਾਂ ਦਿਖਾਈਏ, ਅੱਗੇ ਵੀ ਆਪਾਂ ਤੁਹਾਨੂੰ ਇਹ ਦਿਖਾਵਾਂਗੇ ਹਰ ਇੱਕ ਦਸ ਪੰਦਰਾਂ ਦਿਨਾਂ ਬਾਅਦ ਜਿਵੇਂ ਵੀ ਰਿਜ਼ਲਟ ਮਿਲੂ ਫਸਲ ਦਾ ਨਾ, ਆਪਾਂ ਉਵੇਂ ਤੁਹਾਨੂੰ ਦੱਸਦੇ ਰਹਾਂਗੇ।
ਆਪਾਂ ਲਾਸਟ ਤੱਕ ਦਿਖਾਵਾਂਗੇ।
ਲਾਸਟ
ਤੱਕ ਜੇ ਆਪਾਂ ਇਹਨਾਂ ਵਿੱਚ ਤੂੜੀ ਬਣਦੀ ਵਾਲੇ ਦਿਨ ਵੀ ਆਪਾਂ ਵੀਡੀਓ ਸ਼ੂਟ ਕਰਾਂਗੇ ਇੱਥੇ ਆਪਾਂ ਵੀ ਤੂੜੀ ਬਣਾਉਣ 'ਚ ਕੋਈ ਦਿੱਕਤ ਨਹੀਂ ਆਈ।
ਹਾਂ,
ਜੇ ਆਈ ਦਿੱਕਤ ਆਪਾਂ ਕਿਸਾਨ ਵੀਰਾਂ ਨੂੰ ਦੱਸਾਂਗੇ ਕਿ ਵੀ ਜਿਹੜੀ ਦਿੱਕਤ ਆਊਗੀ ਆਪਾਂ ਜ਼ਰੂਰ ਦੱਸਾਂਗੇ, ਕਿਸੇ ਚੀਜ਼ ਦਾ ਪੋਲਾ ਨਹੀਂ ਰੱਖਦੇ। ਜੇ ਦਿੱਕਤ ਆਊਗੀ ਤਾਂ ਦੱਸਾਂਗੇ। ਉਹਨਾਂ ਵਿੱਚ ਇਸ ਵਾਰ ਬੱਤਰ ਖੁਸ਼ਕ ਦੀ ਦਿੱਕਤ ਆਈ ਤਾਂ ਆਪਾਂ ਉਹ ਦੱਸਿਆ ਕਿਸਾਨਾਂ ਨੂੰ ਵੀ ਬੱਤਰ ਥੋੜਾ ਜਿਹਾ ਗਿੱਲਾ ਹੋਣਾ ਚਾਹੀਦਾ।
ਅੱਜ ਕਿਸਾਨੋਂ ਆਪਾਂ ਕਿਸਾਨ ਵੀਰੋ ਬਣਾਈ ਆਪਾਂ ਵੀਡੀਓ ਹੈਪੀ ਸੀਡਰ ਤੇ ਨਾ, ਆਪਾਂ ਸ਼ਰਮਾ ਜੀ ਕੱਲ ਨੂੰ ਸੁਪਰ ਸੀਡਰ ਦੀ ਆਪਾਂ ਸੁਪਰ ਕਣਕ ਵੀ, ਜ਼ੀਰੋ ਡਰਿਲ ਵਾਲੀ ਕਣਕ ਵੀ ਦਿਖਾਵਾਂਗੇ, ਆਪਾਂ ਸਾਰੇ ਜਿੰਨੇ ਤਰ੍ਹਾਂ ਦੀ ਕਣਕ ਦੀ ਬਿਜਾਈ ਹੁੰਦੀ ਆ, ਸਾਰੇ ਤਰ੍ਹਾਂ ਦੀ ਆਪਾਂ ਦਰਸ਼ਕ ਵੀਰਾਂ ਨੂੰ ਦਿਖਾਉਂਦੇ ਰਹਾਂਗੇ।
ਸਾਰੀ ਕਣਕ ਦਿਖਾਵਾਂਗੇ ਠੀਕ ਹੈ ਦੋਸਤੋ,
ਠੀਕ ਹੈ ਜੀ, ਧੰਨਵਾਦ।